ਆਮ ਆਦਮੀ ਪਾਰਟੀ ਕਹਿੰਦੀ ਸੀ ਅਸੀਂ ਬਦਲਾਅ ਕਰਾਂਗੇ, ਆਮ ਆਦਮੀ ਪਾਰਟੀ ਕਿਵੇਂ?
ਤੇ ਉਹਨਾਂ ਉਹਨਾਂ ਨੇ ਬਾਨਵੇਂ ਲੈ ਕੇ ਤੇ ਮੌਜ ਨਾਲ ਚਿੱਤਰਾਂ ਤੇ ਹੱਥ ਮਾਰਿਆ, ਸਾਨੂੰ ਪਤਾ ਹੀ ਨਹੀਂ ਉਹਦੇ।
ਭਗਵੰਤ ਮਾਨ ਸਾਹਿਬ ਕਹਿੰਦੇ ਕਹਿੰਦੇ ਮੈਨੂੰ ਤੇਰਾ ਹੱਥ ਹੋਰ ਦੇ ਦਿਓ, ਤੇਰਾਂ ਜ਼ੀਰੋ ਕਰ ਦਿਓ, ਕਹਿੰਦੇ ਇਸ ਵਾਰੀ ਬੱਲੇ ਬੱਲੇ ਕਰਾ ਦਿਆਂਗੇ ਕਹਿੰਦੇ।
ਹੂੰ ਬੱਲੇ ਬੱਲੇ ਨਹੀਂ, ਥੱਲੇ ਥੱਲੇ। ਕੀ ਇਹ ਜਿਹੜੇ ਗਵੱਈਏ ਆ ਤੂੰਬੀਆਂ ਲੈ ਕੇ ਖੜੇ ਹੋ ਜਾਂਦੇ ਆ, ਇਹਨਾਂ ਨੂੰ ਕੀ ਪਤਾ ਪੰਜਾਬ ਬਾਰੇ ਵੀ ਕੌਣ ਭੁੱਖਾ ਤੇ ਕੌਣ ਤਿਹਾਇਆ ਤੇ ਕੌਣ ਲੁੱਟੀਦਾ ਤੇ ਕੌਣ ਬਚਦਾ ਤੇ ਕੌਣ ਮਰਦਾ, ਕੋਈ ਹੈ ਪਤਾ ਇਹਨਾਂ ਨੂੰ? ਆਪਦੀਆਂ ਕੱਲੀਆਂ ਐਂਟਰੀਆਂ ਬਾਰੇ ਪਤਾ ਹੈ। ਫਿਰ ਸੁਣ ਲਾ ਗੱਲ, ਫਿਰ ਸੱਚੀ ਕਿਉਂ ਖਵਾਉਣਾ?
ਹੂੰ
ਉਹ ਹੁਣ ਜਿਹੜੇ ਸਾਡੇ ਪਿੰਡ ਦੇ ਉਹਦੇ ਉਹਨੇ ਇੰਦਰਾ ਗਾਂਧੀ ਮਾਰੀ ਤੇ ਮੈਂ ਕਿਹਾ ਇਹਨਾਂ ਨੂੰ ਕੌਣ ਮਾਰੂ, ਟ੍ਰਾਂਸਫਾਰਮ ਲਾਉਂਦੇ ਆ, ਇਹਨਾਂ ਨੂੰ ਕੌਣ ਮਾਰੂ, ਟ੍ਰਾਂਸਫਾਰਮ ਲਾਉਂਦੇ ਆ।
ਹੂੰ
ਨਾ ਪੰਥ ਬਚਿਆ ਤੇ ਨਾ ਪੰਜਾਬ ਬਚਿਆ।
ਹੂੰ ਕਿਉਂ, ਕਾਰਨ ਕੀ ਬਣੇ ਨਾ ਬਚਣ ਦੇ?
ਬਚਿਆ ਤੂੰ ਲਾ ਲਾ ਵੀ ਨਹਿਰ ਕੱਢੀ ਆਉਂਦੇ ਆ ਚਿੱਟੇ ਦੀ ਤੇ ਮੋਗੇ ਲੱਗ ਜਾਣਗੇ, ਗੱਲ ਖਤਮ ਹੈ।
ਹੂੰ
ਧੱਕ ਕਿਉਂ ਕਰਦੇ ਹੋ? ਪੱਲੀਆਂ ਲਿਆਉਣ ਤੇ ਵਿਛਾ ਕੇ ਤੇ ਵੋਟਾਂ ਲੈ ਜਾਣ ਉਹ।
ਹੂੰ ਕਿਉਂ ਪੱਲੀਆਂ ਕਿਵੇਂ ਲਿਆਉਣ?
ਪੱਲੀਆਂ ਇੱਥੇ ਮੰਡੀ 'ਚ ਵਿਛਾ ਕੇ ਤੇ ਵੋਟਾਂ ਲੈ ਜਾਣ ਪਵਾ ਕੇ, ਹੋਰ ਉਹਨਾਂ ਨੇ ਕੀ ਕਰਨਾ?
ਹੂੰ
ਲੀਡਰ ਨਾਲ ਕਿਸੇ ਨਾ ਮੇਰੀ ਐਮਐਲਏ ਨਾਲ, ਕਿਸੇ ਮੰਤਰੀ ਨਾਲ ਮੇਰੀ ਕਿਸੇ ਨਾਲ ਲਿਹਾਜ਼ ਨਹੀਂ।
ਹੂੰ ਹੂੰ ਉਹ ਉਹ ਤਾਂ ਕਹਿੰਦੇ ਸੀ ਸੱਥਾਂ ਚੋਂ ਸਰਕਾਰ ਚੱਲੂਗੀ, ਆਮ ਆਦਮੀ ਪਾਰਟੀ ਕਹਿੰਦੀ ਹੁੰਦੀ ਸੀ।
ਨਹੀਂ ਨਹੀਂ, ਮਕਾ ਕਰ ਜਿਹੜੀ ਮੇਰੀ ਸੇਹਰਾ ਦੀ ਵਿਆਹੀ ਹੈ ਮੇਰੀ, ਉਹਦੇ ਨਾਲ ਵੀ ਲਿਹਾਜ਼ ਹੈ ਨਹੀਂ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ ਬਾਬਾ ਜੀ, ਜਿਵੇਂ ਜਿਵੇਂ ਇੱਕ ਜੂਨ ਨੇੜੇ ਆਈ ਜਾਂਦੀ ਆ, ਲੋਕ ਸਭਾ ਦੇ ਇਲੈਕਸ਼ਨ ਆਈ ਜਾਂਦੇ ਆ, ਉਵੇਂ ਉਵੇਂ ਲੀਡਰਾਂ ਦੇ ਦਿਲ ਵੀ ਧੱਕ ਧੱਕ ਕਰਦੇ ਆ। ਕੀ ਲੱਗਦਾ ਇਸ ਵਾਰੀ ਕੌਣ ਬਾਜੀ ਮਾਰੂ ਫਰੀਦਕੋਟ?
ਨਹੀਂ, ਉਹਨੇ ਧੱਕ ਧੱਕ ਕਿਉਂ ਕਰਦੇ ਹੋ? ਪੱਲੀਆਂ ਲਿਆਉਣ ਤੇ ਵਿਛਾ ਕੇ ਤੇ ਵੋਟਾਂ ਲੈ ਜਾਣ ਉਹ।
ਹੂੰ ਕਿਉਂ ਪੱਲੀਆਂ ਕਿਵੇਂ ਲਿਆਉਣ?
ਪੱਲੀਆਂ ਇੱਥੇ ਮੰਡੀ 'ਚ ਵਿਛਾ ਕੇ ਤੇ ਵੋਟਾਂ ਲੈ ਜਾਣ ਪਵਾ ਕੇ, ਹੋਰ ਉਹਨਾਂ ਨੇ ਕੀ ਕਰਨਾ?
ਹੂੰ ਠੀਕ ਹੈ। ਕੀ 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 ਲੱਗਦਾ ਫਰੀਦਕੋਟ ਚ ਕਿਹਦੀ ਹਵਾ ਜੀ ਚੱਲਦੀ ਆ?
ਹਵਾ ਜੀ ਮੈਂ ਤਾਂ ਕਦੇ ਇਹਨਾਂ ਡਾਇਰੈਕਟ ਨਹੀਂ ਲਿਆ, ਮੈਂ ਤਾਂ ਵਾਹੀਵਾਨ ਬੰਦਾ, ਦਿਹਾੜੀ ਕਰਨੀ ਹੈ, ਜਿੰਨੀ ਕੁ ਮੈਨੂੰ ਖਾਣ ਨੂੰ ਜਿੰਨੀ ਦਿਹਾੜੀ ਕਮਾਉਣਾ ਉਨੀ ਕੁ ਮੈਂ ਲੈ ਆਉਣਾ, ਬਸ ਗੱਲ ਖਤਮ ਹੈ।
ਹੂੰ ਹੂੰ
ਮੇਰੀ ਕਿਸੇ ਲੀਡਰ ਨਾਲ, ਕਿਸੇ ਨਾਲ ਮੇਰੀ ਐਮਐਲਏ ਨਾਲ, ਕਿਸੇ ਮੰਤਰੀ ਨਾਲ ਮੇਰੀ ਕਿਸੇ ਨਾਲ ਲਿਹਾਜ਼ ਨਹੀਂ।
ਹੂੰ ਹੂੰ ਉਹ ਉਹ ਤਾਂ ਕਹਿੰਦੇ ਸੀ ਸੱਥਾਂ ਚੋਂ ਸਰਕਾਰ ਚੱਲੂਗੀ, ਆਮ ਆਦਮੀ ਪਾਰਟੀ ਕਹਿੰਦੀ ਹੁੰਦੀ ਸੀ।
ਨਹੀਂ ਨਹੀਂ, ਮਕਾ ਕਰ ਜਿਹੜੀ ਮੇਰੀ ਸੇਹਰਾ ਦੀ ਵਿਆਹੀ ਹੈ ਮੇਰੀ, ਉਹਦੇ ਨਾਲ ਵੀ ਲਿਹਾਜ਼ ਹੈ ਨਹੀਂ।
ਅੱਛਾ
ਹਾਂ ਸਮਝ ਗਿਆ।
ਬਾਪੂ, ਵੇਖ ਵੇਖ ਲੋ, ਸ਼ਾਮ ਨੂੰ ਰੋਟੀ ਖਾਣੀ
ਮੇਰੀ ਜਿਹੜੀ ਸੇਹਰਿਆਂ ਦੀ ਵਿਆਹੀ ਹੈ ਮੇਰੀ, ਉਹਦੇ ਨਾਲ ਵੀ ਲਿਹਾਜ਼ ਹੈ ਨਹੀਂ ਵੀ ਕੰਮ ਕਰੋ।
ਹਾਂ ਵੇਖੋ, ਸ਼ਾਮ ਨੂੰ ਰੋਟੀ ਖਾਣੀ ਆ, ਬੇਬੇ ਕੋਲੇ ਕਦੇ ਰੋਟੀ ਨਾ ਦੇਵੇ ਤੁਹਾਨੂੰ। ਹਾਂ ਹਾਂ
ਓਹੋ ਉਹ ਜੇ ਮੈਂ ਦਿਹਾੜੀ ਜਾਊਂਗਾ ਤਾਂ ਰੋਟੀ ਦੇਊਗੀ ਨਹੀਂ, ਉਹ ਕਹਿੰਦੀ ਪਿੱਛੇ ਹਟ ਜਾ, ਉਹ ਕਹਿੰਦੀ ਹਟ ਪਿੱਛੇ ਫੇਰ ਮਿਲਾਂਗੇ।
ਠੀਕ, ਅੱਛਾ ਠੀਕ ਆ। ਫਿਰ ਬਾਪੂ ਕਿੰਨੀ ਉਮਰ ਹੋ ਗਈ?
ਉਮਰ ਮੇਰੀ ਹੈਗੀ ਸਤਾਹਠ ਦੀ।
ਤੁਹਾਡਾ ਤਜਰਬਾ ਬਹੁਤ ਆ, ਅਕਾਲੀ ਦਲ ਕਹਿੰਦੇ ਅਸੀਂ ਕੰਮ ਬਹੁਤ ਕੀਤਾ।
ਕੰਮ ਕੀਤਾ ਪਰ ਨਹੀਂ ਬੇਕਾਰ।
ਬੇਕਾਰ?
ਹਾਂ ਬੇਕਾਰ ਉਹ ਫਿਰ ਬੋਲਣਾ ਨਹੀਂ, ਨਾ ਤਾਂ ਪੰਥ ਬਚਿਆ ਤੇ ਨਾ ਹੀ ਪੰਜਾਬ ਬਚਿਆ।
ਉਹ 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 ਤਾਂ ਕਹਿੰਦੇ ਜੇ ਪੰਥ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ। ਹੂੰ
ਨਾ ਪੰਥ ਬਚਿਆ ਤੇ ਨਾ ਪੰਜਾਬ ਬਚਿਆ।
ਹੂੰ ਕਿਉਂ, ਕਾਰਨ ਕੀ ਬਣੇ ਨਾ ਬਚਣ ਦੇ?
ਬਚਿਆ ਤੂੰ ਲਾ ਲਾ ਵੀ ਨਹਿਰ ਕੱਢੀ ਆਉਂਦੇ ਆ ਚਿੱਟੇ ਦੀ ਤੇ ਮੋਗੇ ਲੱਗ ਜਾਣਗੇ, ਗੱਲ ਖਤਮ ਹੈ।
ਹੂੰ ਠੀਕ।
ਸਮਝ ਗਿਆ, ਚਿੱਟੇ ਦੀ ਨਹਿਰ ਕੱਢੀ ਆਉਂਦੇ ਆ।
ਤੇ ਬਾਪੂ, ਕਾਂਗਰਸ ਕਿਵੇਂ ਲੱਗਦੀ ਆ?
ਤੇ ਉਹ ਕਹੀ ਇੱਕੋ ਹੀ ਆ, ਨਾਲੀ ਤੋਂ ਤੇ ਇੱਕੋ ਹੀ ਆ।
ਅੱਛਾ, ਇੱਕੋ ਹੀ ਆ।
ਨਾਲੀ ਤੋਂ ਤਾਂ ਇੱਕੋ ਹੀ ਆ ਸਾਰੀ ਇਹ।
ਠੀਕ ਹੈ, ਤੇ ਆਮ ਆਦਮੀ ਪਾਰਟੀ ਕਹਿੰਦੀ ਸੀ ਅਸੀਂ ਬਦਲਾਅ ਕਰਾਂਗੇ, ਆਮ ਆਦਮੀ ਪਾਰਟੀ ਕਿਵੇਂ?
ਤੇ ਉਹਨਾਂ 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 ਨੇ ਬਾਨਵੇਂ ਲੈ ਕੇ ਤੇ ਮੌਜ ਨਾਲ ਚਿੱਤਰਾਂ ਤੇ ਹੱਥ ਮਾਰਿਆ, ਸਾਨੂੰ ਪਤਾ ਹੀ ਨਹੀਂ ਉਹਦੇ।
ਹੂੰ
ਉਹਨਾਂ ਨੇ ਚਿੱਤਰਾਂ ਤੇ ਹੱਥ ਮਾਰਿਆ, ਸਾਨੂੰ ਚ- ਪਤਾ ਹੀ ਨਹੀਂਗਾ।
ਪਰ ਭ- ਭਗਵੰਤ ਮਾਨ ਸਾਹਿਬ ਕਹਿੰਦੇ ਕਹਿੰਦੇ ਮੈਨੂੰ ਤੇਰਾ ਹੱਥ ਹੋਰ ਦੇ ਦਿਓ, ਤੇਰਾਂ ਜ਼ੀਰੋ ਕਰ ਦਿਓ, ਕਹਿੰਦੇ ਇਸ ਵਾਰੀ ਬੱਲੇ ਬੱਲੇ ਕਰਾ ਦਿਆਂਗੇ ਕਹਿੰਦੇ।
ਬੱਲੇ ਬੱਲੇ ਨਹੀਂ, ਥੱਲੇ ਥੱਲੇ, ਬੱਲੇ ਬੱਲੇ ਨੀ, ਥੱਲੇ ਥੱਲੇ ਆ ਗਏ ਆ।
ਹੂੰ ਹੂੰ ਠੀਕ ਹੈ।
ਹਾਂ।
ਤੇ ਬਾਪੂ, ਦੂ- ਅਹ ਜਿਵੇਂ ਸਰਬਜੀਤ ਸਿੰਘ ਖਾਲਸਾ ਦੀ ਗੱਲ ਕਰੀਏ, ਉਹਨੂੰ ਉਹ ਵੀ ਇੱਥੋਂ ਖੜੇ ਆ, ਉਹ ਕਿਵੇਂ ਲੱਗਦੇ ਆ?
ਹਾਂ, ਉਹ ਫਿਰ ਸੁਣ ਲਾ ਗੱਲ, ਫਿਰ ਸੱਚੀ ਕਿਉਂ ਖਵਾਉਣਾ?
ਹੂੰ
ਉਹ ਹੁਣ ਜਿਹੜੇ ਸਾਡੇ ਪਿੰਡ ਦੇ ਉਹਦੇ ਉਹਨੇ ਇੰਦਰਾ ਗਾਂਧੀ ਮਾਰੀ ਤੇ ਮੈਂ ਕਿਹਾ ਇਹਨਾਂ ਨੂੰ ਕੌਣ ਮਾਰੂ, ਇਹ ਟ੍ਰਾਂਸਫਾਰਮ ਲਾਉਂਦੇ ਆ।
ਹੂੰ
ਇਹਨਾਂ ਨੂੰ ਕੌਣ ਮਾਰੂ, ਇਹ ਟ੍ਰਾਂਸਫਾਰਮ ਲਾਉਂਦੇ ਆ।
ਠੀਕ ਹੈ ਬਾਪੂ।
ਮੈਂ ਇੱਥੋਂ ਸੱਚੀਆਂ ਕਿਉਂ ਖਵਾਉਂਦਾ?
ਹੂੰ ਹੂੰ ਤੇ ਬ-
ਰਾਤ ਨੂੰ ਸੁੱਤਿਆ ਪਿਆ ਤੂੰ, ਮੇਰੀ ਗੱਲ, ਤੁਸੀਂ ਢਿੱਡ ਨਹੀਂ ਭਰਦੇ ਇਸ ਪ- ਧਰਤੀ ਤੋਂ?
ਹੂੰ ਭਰਦੇ ਆ।
ਮੈਂ ਨਹੀਂ ਭਰਦਾ, ਐਮਐਲਏ ਨਹੀਂ ਭਰਦਾ, ਮੁੱਖ ਮੰਤਰੀ ਨਹੀਂ ਭਰਦਾ, ਕਿਹੜਾ ਨਹੀਂ ਭਰਦਾ?
ਭਰਦੇ ਆ। ਭਰਦੇ ਆ। ਭਰਦੇ ਆ। ਹੂੰ ਸਾਰੇ ਭਰਦੇ।
ਉਹਨਾਂ ਨੂੰ ਇਸ ਬਾਰੇ ਕੋਈ ਫਿਕਰ ਨਹੀਂ ਆ ਵੀ ਲੋਕਾਂ ਦੀ ਘਰੇ ਬ- ਬੈਠਿਆਂ ਦੀਆਂ ਕੋਈ ਚੋਰੀਆਂ ਹੁੰਦੀਆਂ, ਯਾਰੀਆਂ ਹੁੰਦੀਆਂ।
ਹੂੰ ਪਰ ਮਾਨ ਸਾਹਿਬ ਕਹਿੰਦੇ ਪ- ਪ- ਪਰ ਮਾਨ ਸਾਹਿਬ ਕਹਿੰਦੇ, ਉਹ ਤਾਂ ਕਹਿੰਦੇ ਹੁਣ ਸਥਿਤੀ ਠੀਕ ਹੈ ਪੰਜਾਬ ਦੀ, ਹੁਣ ਤਾਂ ਕਹਿੰਦੇ ਤੁਸੀਂ ਰਾਤ ਨੂੰ ਵੀ ਘੁੰਮ ਸਕਦੇ ਹੋ।
ਉਹਨਾਂ ਨੂੰ ਕੋਈ ਫਿਕਰ ਨਹੀਂ। ਰਾਤ ਨੂੰ ਘੁੰਮਾਂਗੇ, ਉੱਥੇ ਜਾਂਦੇ ਛੁਰਾ ਮਾਰਦੇ ਆ ਤੇ ਲਿਆ ਜਿਹੜਾ ਕੋਹੇ ਦਾ ਫੜਾ।
ਹੂੰ ਠੀਕ ਹੈ।
ਪੰਜ ਕਰਮਾ ਮੈਨੂੰ ਦੱਸ ਦੇ, ਅੱਗੇ ਤਾਂ ਆਉਂਦੀ ਨਾ ਜਨਾਨੀ ਨਹੀਂ ਤੁਰ ਸਕਦੀ, ਹੁਣ ਬੰਦਾ ਪੰਜ ਕਰਮਾ ਨਹੀਂ ਤੁਰ ਸਕਦਾ ਰਾਤ ਨੂੰ।
ਹੂੰ ਹੂੰ ਹੋਰ ਹੋ- ਹੋਰ ਫਿਰ ਹੋਰ ਫਿਰ ਬਾਪੂ, ਕਿਹੜੀ ਪਾਰਟੀ ਫਰੀਦਕੋਟ ਲਈ ਚੰਗੀ ਹੈ ਜਾਂ ਪੰਜਾਬ ਪੱਖੀ ਆ?
ਪੰਜ ਕਰਮਾ। ਪਾਰਟੀ ਪੁਲਟੀ ਕੋਈ ਨਹੀਂ ਚੰਗੇ, ਸਭ ਨੀਲੇ ਢੱਠੇ ਦੇ ਸਾਲੇ ਆ।
ਹੂੰ ਫਿਰ ਫਿਰ ਇਸ ਵਾਰੀ ਕਿੱਧਰ ਨੂੰ ਜਾਓਗੇ?
ਮੇਰੀ ਕਿਸੇ ਨੂੰ ਨਹੀਂ, ਮੇਰੀ ਕਿਸੇ ਨਾਲ ਲਿਹਾਜ਼ ਨਹੀਂ ਗੀ। ਮੈਂ ਤਾਂ ਘਰ ਵਾਲੀ ਨੂੰ ਆਖਿਆ ਇਹਨੂੰ ਮਰਜ਼ੀ ਪਾ ਦੇ, ਮੈਂ ਤੂੰ ਮੈਂ ਕੋਈ ਰੋਕ ਨਹੀਂ ਗੀ, ਨਾ ਮੈਂ ਤਾਂ ਕਿਸੇ ਨੂੰ ਪਾਉਣੀ ਨਹੀਂ ਗੀ।
ਹਾਂ, ਠੀਕ ਆ।
ਮੇਰੇ ਸਪੱਟ ਗੱਲਾਂ ਸਿੱਧੀਆਂ।
ਹਾਂ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਜੀ।
ਕੀ ਲੱਗਦਾ ਫਰੀਦਕੋਟ 'ਚ ਕਿਹਨਾਂ ਦੀ ਹਵਾ ਜੀ ਚੱਲਦੀ ਆ?
ਸਰਬਜੀਤ ਸਿੰਘ ਦੀ ਜੀ।
ਹੂੰ ਆ ਬਾਈ, ਅਹ, ਲੱਗਦਾ ਸਰਬਜੀਤ ਸਿੰਘ ਖਾਲਸਾ ਜਿੱਤ ਜਾਣਗੇ? ਦੂਜੇ ਪਾਸੇ ਅਕਾਲੀ ਦਲ ਦੇ ਲੀਡਰਾਂ ਦੀ ਗੱਲ ਕਰ ਲਈਏ, ਅ, ਇੱਕ ਗੁਰਦੇਵ ਸਿੰਘ ਬਾਦਲ ਦਾ ਦੋਹਤਾ ਖੜਾ, ਦੂਜੇ ਪਾਸੇ ਕੌ- ਕਾਂਗਰਸ ਦੀ ਇੱਕ ਵੱਡੀ ਚਿਹਰਾ ਹੈ। ਕੀ ਲੱਗਦਾ ਜਿੱਤ ਜਾਣਗੇ?
ਨਹੀਂ, ਸਾਰਿਆਂ ਨਾਲੋਂ ਥੱਲੇ ਆ, ਲੀਡ ਆ, ਇੱਕ ਨੰਬਰ ਤੇ ਚੱਲ ਰਿਹਾ ਸਰਬਜੀਤ ਸਿੰਘ ਹੁਣ ਦਸ ਪੰਦਰਾਂ ਦਿਨ ਪੂਰੀ ਵਾਹ ਤੇ ਇਹਨੂੰ ਹੀ ਪਾਉਣੀ ਆ ਜੀ ਵੋਟ, ਅਸੀਂ ਹੋਰ ਕਿਹਨੂੰ ਪਾਉਣੀ ਆ?
ਹੂੰ ਠੀਕ ਹੈ।
ਆਮ ਆਦਮੀ ਨੂੰ ਵੀ ਪਾ ਕੇ ਵੇਖ, ਸਾਰਿਆਂ ਨੂੰ ਪਾ ਕੇ ਵੇਖ ਲਈਆਂ, ਕਾਂਗਰਸ ਨੂੰ ਵੀ ਪਾਉਂਦੇ ਰਹੇ ਆ ਪਹਿਲੋਂ।
ਹੂੰ ਅ, ਬ- ਬਾਈ, ਇੱਕ ਚਰਚਾ ਇਹ ਵੀ ਹੈ, ਕਹਿੰਦੇ ਸਿਮਰਜੀਤ ਮਾਨ ਨੇ ਬਲਦੇਵ ਸਿੰਘ ਝਗੜਾ ਇੱਥੋਂ ਖੜਾ ਕੀਤਾ ਹੈ, ਦੂਜੇ ਪਾਸੇ ਅਹ, ਬੇਅੰਤ ਸਿੰਘ ਦਾ ਮੁੰਡਾ ਸਰਬਜੀਤ ਸਿੰਘ ਖੜਾ, ਫਿਰ ਲੱਗਦਾ ਨਹੀਂ ਪੰਥ ਹੀ ਪੰਥ ਦਾ ਵੈਰੀ ਹੋ ਗਿਆ?
ਨਹੀਂ, ਮਾੜੀ ਗੱਲ ਹੈ, ਸਿਮਰਜੀਤ ਸਿੰਘ ਮਾਨ ਨੂੰ ਕੈਂਡੀਡੇਟ ਨਹੀਂ ਖੜਨਾ ਖੜਾ ਕਰਨ ਦੇਣਾ ਚਾਹੀਦਾ ਜੀ, ਇਹਦੀ ਸਪੋਰਟ ਕਰਨੀ ਚਾਹੀਦੀ ਸਰਬਜੀਤ ਸਿੰਘ ਦੀ।
ਹੂੰ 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 ਪਰ ਮ- ਆ, ਸਿਮਰਜੀਤ ਮਾਨ ਸਾਹਿਬ ਤਾਂ ਕਹਿੰਦੇ ਕਹਿੰਦੇ ਅਸੀਂ ਪੰਥਕ ਮਸਲਿਆਂ ਤੇ ਗੱਲ ਕਰਦੇ ਆ, ਪੰਜਾਬ ਪੱਖੀ ਆ ਅਸੀਂ।
ਉਹ ਗੱਲ ਵੱਖਰੀ ਹੈ।
ਹੂੰ
ਹਾਂ, ਪਰ ਇਹ ਗਲਤ ਆ ਕੰਮ ਤੇ ਫਰੀਦਕੋਟ ਤੋਂ ਉਹਨੂੰ ਨਹੀਂ ਬੰਦਾ ਕੈਂਡੀਡੇਟ ਖੜਾ ਨਹੀਂ ਕਰਨਾ ਦੇਣਾ ਚਾਹੀਦਾ ਆਮ ਆਦਮੀ ਪਾਰਟੀ ਨੂੰ।
ਹੂੰ ਆਮ ਆਦਮੀ ਆਮ ਆਦਮੀ ਪਾਰਟੀ ਦਾ ਕਾਰਜਕਾਲ ਕਿਵੇਂ ਲੱਗਿਆ?
ਨਹੀਂ, ਠੀਕ ਆ, ਵਧ ਗਿਆ।
ਹੂੰ ਠੀਕ ਹੈ।
ਹਾਂ ਹਾਂ, ਪਾਣੀ ਵਧ ਗਿਆ ਆਉਂਦਾ, ਲਾਈਟ ਵਧ ਗਿਆ ਆਉਂਦੀ ਹੈ, ਸਾਰਾ ਕੁ ਮੋਟਰਾਂ ਦੀ ਲਾਈਟ ਵਧ ਗਿਆ, ਦਿਨੇ ਆਉਂਦੀ ਹੈ।
ਹੂੰ ਹੂੰ
ਪਾਣੀ ਬਹੁਤ ਕੱਸੀਆਂ ਦੇ ਸਹੀ ਕੀਤੇ ਆ, ਮਾੜੇ ਕੰਮ ਵਧੀਆ ਕੀਤੇ ਆ।
ਹੂੰ
ਅਕਾਲੀ ਤੇ ਕਾਂਗਰਸੀਆਂ ਨਾਲੋਂ ਚੰਗੇ ਆ ਆਮ ਆਦਮੀ ਪਾਰਟੀ।
ਹੂੰ ਪਰ ਅਕਾਲੀ ਦਲ ਕਹਿੰਦਾ ਕਹਿੰਦਾ ਜੇ ਪੰਜਾਬ ਬਚਾਉਣਾ, ਜੇ ਪ- ਪੰਥ ਨੂੰ ਬਚਾਉਣਾ ਤਾਂ ਕਹਿੰਦਾ ਇਸ ਵਾਰੀ ਸਾਨੂੰ।
ਪਾਈਆਂ ਅਕਾਲੀਆਂ ਨੂੰ ਬਹੁਤ ਚਿਰ ਪਾਈਆਂ ਇਹਨਾਂ ਦੇ, ਜਦੋਂ ਇਹਨਾਂ ਦਾ ਰਾਜ ਸੀਗਾ ਉਦੋਂ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਦੋਂ ਨਾ ਇਨਸਾਫ ਦਵਾਤਾ ਇਹਨਾਂ ਨੇ।
ਹੂੰ ਹੂੰ
ਨਹੀਂ
ਹੈ ਬਰਗਾੜੀ ਗੋਲੀ ਕਾਂਡ ਚੱਲਿਆ।
ਕਿਵੇਂ ਬਾਈ?
ਤੇ ਗੱਲ ਵਿੱਚ ਹੀ ਆ।
ਹੂੰ
ਤੇ ਮੈਂ ਤੈਨੂੰ ਜਦੋਂ ਗੱਲ ਇੱਕੋ ਮੁਕਾਤੀ ਵੀ ਨਹਿਰ ਨਿਕਲੀ ਆਉਂਦੀ ਆ ਚਿੱਟੇ ਦੀ ਤੇ ਉਹ ਮੋਗੇ ਜਿੰਨੇ ਮਰਜ਼ੀ ਲਵਾ ਲਿਆ ਜੋ।
ਪਰ ਪਰ ਮਾਨ ਸਾਹਿਬ ਕਹਿੰਦੇ ਕਹਿੰਦੇ ਸੀ ਤਾਂ ਨਸ਼ੇ ਦਾ ਨਸ਼ਾ ਬੰਦ ਕਰਤਾ, ਕਹਿੰਦੇ ਲੱਕ ਤੋੜਦਾ ਸੀ ਚਿੱਟੇ ਦਾ।
ਨ- ਮੈਂ ਕਹਿੰਦਾ ਤੂੰ ਗੱਲ ਛੱਡ ਦੇ ਯਾਰ, ਲੱਕ ਵਾਲਾ ਛੱਡ ਕੇ ਸਾਰਾ ਕੁਝ ਹੀ ਤੋੜਤਾ
ਹੂੰ ਅੱਛਾ, ਕਿਹਦਾ ਤੋੜਦਾ?
ਆ, ਪੰਜਾਬ ਨੂੰ ਖਤਮ ਕਰਤਾ।
ਹੂੰ
ਜੇ ਪੰਜਾ-
ਨਹੀਂ, ਨਸ਼ਾ ਤਾਂ ਨਹੀਂ ਬੰਦ ਹੋਇਆ ਜੀ, ਨਸ਼ਾ ਬਹੁਤ ਹੈ।
ਕਿਵੇਂ ਬਾਈ? ਨਸ਼ਾ ਬੰਦ ਨਹੀਂ ਹੋਇਆ?
ਆਮ ਆਦਮੀ ਪਾਰਟੀ ਬਾਹਲਾ ਨਸ਼ਾ।
ਜਿਹੜੇ ਆਂਦੇ ਸੀ ਰਾਜਾ ਸੀਗਾ
ਇੱਥੇ ਵੇਖ ਲਓ ਆ ਮੰਡੀ 'ਚ, ਇੱਥੇ ਸਾਡੇ ਅਠਾਰਾਂ ਅਠਾਰਾਂ ਸਾਲ ਦੇ ਬੱਚੇ, ਪੰਦਰਾਂ ਦੇ, ਸਾਰੇ ਚਿੱਟੇ ਨੇ ਖਤਮ ਕਰਤੇ, ਟੀਕੇ ਲਾਈ ਜਾਂਦੇ ਆ, ਜਵਾਨੀ ਖਤਮ ਕਰਤੀ ਬਹੁਤ ਆ, ਜਮਾਂ ਨਹੀਂ ਰੁਕਿਆ ਇੱਕ ਪਰਸੈਂਟ ਵੀ
ਹੂੰ ਹੂੰ ਠੀਕ ਹੈ।
ਨਹੀਂ।
ਚਿੱਟਾ।
ਅੱਛਾ,
ਤੇ ਬਈ ਕਾਂ ਕਾਂ- ਕਾਂਗਰਸ ਦਾ ਕੀ ਲੱਗਦਾ, ਕਾਂਗਰਸ ਆ ਸਕਦੀ ਆ?
ਨਹੀਂ, ਜਮਾਂ ਹੀ ਨਹੀਂ, ਜ਼ੀਰੋ ਆ, ਨਾ ਨਿਸ਼ਾਨ ਹੀ ਹੈ ਨਹੀਂਗਾ ਨਾ ਅਕਾਲੀਆਂ ਦਾ, ਦੋਨਾਂ ਦਾ ਹੈ ਹੀ ਨਹੀਂ ਨਾ ਨਿਸ਼ਾਨ।
ਹੂੰ ਠੀਕ ਹੈ। ਤੇ ਤੇ- ਤੇ ਬਈ ਉਧਰਲੇ ਪਾਸੇ ਭਾਜਪਾ ਵਾਲੇ ਜਿਵੇਂ ਕਹੀ ਜਾਂਦੇ ਆ, ਕਹਿੰਦੇ ਅਬ ਕੀ ਬਾਰ ਚਾਰ ਸੌ ਪਾਰ ਜਿੱਤ ਜਾਣਗੇ ਭਾਜਪਾ ਵਾਲੇ, ਕਿਵੇਂ ਲੱਗਦੇ ਆ?
ਉਹਨਾਂ ਨੇ ਜੇ ਕੰਮ ਕਰੂਗਾ ਸਹੀ ਤਾਂ ਜਿੱਤ ਜਾਣਗੇ, ਜੇ ਕੰਮ ਕਰੂਗਾ ਸਹੀ ਤਾਂ ਜਿੱਤ ਜਾਣਗੇ।
ਕਿਵੇਂ? ਹਾਂ, ਹੰਸਰਾਜ
ਉਹ ਕੰਮ ਹੀ ਨਾ ਕੀਤਾ ਤੇ ਕਰੂ ਕੀ ਕਰੂਗਾ?
ਹੰਸਰਾਜ ਹੰਸ ਦੇ ਗਾਣੇ ਸੁਣੇ ਤੁਸੀਂ?
ਉਹ ਸੁਣਿਆ, ਉਹ ਉਹਦੀ ਨਾ ਨਾਨੀ ਨੂੰ ਨਾ ਦੋਹਤੀ ਨੂੰ ਅਸੀਂ ਜਾਣਦੇ ਹੀ ਨਹੀਂ ਤੇ ਵੋਟਾਂ ਨੂੰ ਪਾ ਕੇ ਕੀ ਕਰਾਂਗੇ? ਨਾ ਉਹਦੀ ਨਾਨੀ ਨੂੰ ਜਾਣਦੇ, ਨਾ ਉਹਦੀ ਦੋਹਤੀ ਨੂੰ ਜਾਣਦੇ, ਨਾ ਉਹਦੇ ਨਾਨੇ ਨੂੰ ਜਾਣਦੇ ਆ।
ਉਹ ਉਹਨੂੰ
ਦੱਸ ਕੀ ਕਰਾਂਗੇ ਜਾ ਕੇ? ਜੇ ਲੋੜ ਪਈ ਤਾਂ ਫਿਰ ਉਹ ਕਿੱਥੋਂ ਫੋਨ ਕਰਾਂਗੇ, ਦੱਸ ਫਿਰ।
ਉਹਨੂੰ ਕਹਿੰਦੇ ਪਦਮ ਸ਼੍ਰੀ ਦਾ ਅਵਾਰਡ ਮਿਲਿਆ, ਅਵਾਰਡ ਮਿਲਿਆ ਕਹਿੰਦੇ ਉਹਨੂੰ ਸਿੰਗਰ ਦਾ।
ਮੈਂ ਨਾ ਭਾਵੇਂ ਕੁ- ਭਾਵੇਂ ਸਾਰਾ ਪੰਜਾਬ ਮਿਲਿਆ ਯਾਰ, ਮੈਂ ਜਿਹੜੀ ਮੇਰੀ ਗੱਲ ਆ ਤੂੰ ਮੈਨੂੰ ਐ ਦੱਸ ਜਵਾਬ ਦੇ ਗੱਲ ਦਾ ਵੀ ਜਿਹਨੂੰ ਜਾਣਦੇ ਹੀ ਨਹੀਂ।
ਹਾਂ ਠੀਕ ਆ।
ਜਾਖੜ ਸਾਹਿਬ ਜਿਹੜਾ ਕਾਂਗਰਸ ਦਾ ਹੀ ਉੱਥੋਂ ਗੁਰਦਾਸਪੁਰ ਤੋਂ, ਉਦੋਂ ਇਹਨਾਂ ਨੇ ਸੰਨੀ ਦਿਓਲ ਖੜਾ ਕੀਤਾ, ਐਕਟਰ ਕਿਤੇ ਆਇਆ ਮੁੜ ਕੇ ਆਇਆ ਉਹ ਜਿੱਤ ਕੇ ਹੈ?
ਹਾਂ ਹਾਂ ਹੂੰ ਹਾਂ ਹੂੰ
ਅਸੀਂ ਹੰਸਰਾਜ ਆਈ, ਦੂਜਾ ਫਿਲਮ ਵਾਲਾ ਇੱਥੇ ਫਰੀਦਕੋਟ ਖੜਾ ਕਰਤਾ ਅਨਮੋਲ।
ਅਹ ਕਰਮਜੀਤ ਅਨਮੋਲ ਖੜਾ
ਨਹੀਂ, ਇਹਨਾਂ ਨੂੰ ਟ੍ਰਾਂਸਫਾਰਮਰ,
ਹਾਂ, ਉਹ ਆਮ ਆਦਮੀ ਪਾਰਟੀ ਦਾ
ਬਾਬਾ ਇੱਧਰ ਆ ਜਾਓ।
ਮੇਰੀ ਸ- ਇੱਕ ਮਿੰਟ ਮੇਰੀ ਗੱਲ ਸੁਣ।
ਹੂੰ
ਇਹਨਾਂ ਨੂੰ ਇਹਨਾਂ ਨੂੰ ਕੀ ਪ- ਇਹ ਜਿਹੜੇ ਗਵੱਈਏ ਆ ਤੂੰਬੀਆਂ ਲੈ ਕੇ ਖੜੇ ਹੋ ਜਾਂਦੇ ਆ, ਇਹਨਾਂ ਨੂੰ ਕੀ ਪਤਾ ਪੰਜਾਬ ਬਾਰੇ ਵੀ ਕੌਣ ਭੁੱਖਾ ਤੇ ਕੌਣ ਤਿਹਾਇਆ ਤੇ ਕੌਣ ਲੁੱਟੀ ਦਾ ਤੇ ਕੌਣ ਬਚਦਾ ਤੇ ਕੌਣ ਮਰਦਾ, ਕੋਈ ਹੈ ਪਤਾ ਇਹਨਾਂ ਨੂੰ?
ਹੂੰ ਹੂੰ ਹੂੰ
ਆਪਦੀਆਂ ਕੱਲੀਆਂ ਐਕਟਰੀਆਂ ਬਾਰੇ ਪਤਾ ਹੈ। ਲੈ ਦੱਸ
ਨਹੀਂ ਨਹੀਂ ਉਹ ਨਾ- ਨਹੀਂ ਉਹ ਤਾਂ ਕਹਿੰਦੇ ਅਸੀਂ ਤਾਂ ਆਪ ਗਰੀਬ ਘਰਾਂ ਚ ਉੱਠਿਆ, ਮਜ਼ਦੂਰ ਘਰਾਂ ਚੋਂ ਅਸੀਂ ਤਾਂ।
ਤੇ ਤਾਂ ਤਾਂਹੀਏ ਤਾਂਹੀਏ ਲੱਛਣ ਕਰਦੇ ਤੁਸੀਂ ਉੱਠ ਕੇ ਹੈ।
ਹੂੰ ਠੀਕ ਹੈ। ਹੂੰ
ਮੈਂ ਤਾਂ ਖਰੀਆਂ ਨਾ ਨਾ ਮੈਂ
ਨਹੀਂ ਚੱਲ ਹੰਸਰਾਜ ਹੰਸ ਗਰੀਬ ਘਰ ਉੱਠਿਆ, ਹੁਣ ਤਾਂ ਬਹੁਤ ਕੁਛ ਆ ਉਹਦੇ ਕੋਲੇ ਹੈ, ਉਹਨੂੰ ਕੀ ਪਤਾ ਯਾਰ ਜ਼ਿਮੀਦਾਰ ਬਾਰੇ।
ਕਿਵੇਂ ਬਾਈ? ਕਿਵੇਂ? ਹੰਸਰਾਜ ਹੰਸ ਨੂੰ।
ਆਹਾਂ, ਊਂ
ਹੂੰ
ਉਹਨੂੰ ਕੀ ਕੀ ਪਤਾ, ਉਹਨੂੰ ਮੈਨੂੰ ਦੱਸ ਦੇ ਵੀ ਕੀ
ਹੀ ਉਡਾਤਾ ਚੱਕ ਕੇ ਉਹ ਤਾਂ, ਉਹਨੂੰ ਜਾਣਦਾ ਨਹੀਂ ਕੋਈ ਕਰਦਾ ਨਹੀਂ।
ਉਹ ਤਾਂ ਉਹ ਤਾਂ ਕਹਿੰਦੇ ਸਾਡੀ ਪਾਰਟੀ ਕਿਸਾਨਾਂ ਨੂੰ ਦੁੱਧ।
ਹੁਣ ਕੱਲ ਉਹਨੇ ਗੱਲ ਬਣਾਈ ਕਿਸਾਨਾਂ ਨੇ ਆਖੇ ਘੇਰਿਆ, ਇੱਕ ਨਹੀਂ ਨਾ ਕੋਈ ਸੀਸਾ ਟੁੱਟਿਆ ਨਾ ਕੋਈ ਕੁਛ ਨਹੀਂ ਕੀਤਾ, ਊਂ ਹੀ ਬਾੜ ਆਤੀ ਮੇਰੇ ਗੱਡੀ ਮੈਨੂੰ ਮਾਰਨ ਪੈ ਗਏ, ਉਹ ਪੈ ਗਏ, ਕਿੱਥੇ ਕੁਛ ਨਹੀਂ।
ਉਹ ਉਹ ਕਹਿੰਦੇ ਗੰਡਾਸ।
ਨਾਲੇ ਉਹ ਕਿਸਾਨਾਂ ਦਾ ਕਿਸਾਨ ਮਿੱਧੇ ਆ ਉਹਨੇ ਗੱਡੀ ਥੱਲੇ ਕੱਲ
ਹੂੰ ਉਹ ਕਹਿ ਉਹ ਕਹਿੰਦੇ ਸਾਡੇ ਕੋਲੇ ਉਹ ਅ- ਅਸੀਂ ਨਹੱਤੇ ਸੀ, ਉਹਨਾਂ ਕੋਲੇ ਗੰਡਾਸੇ ਸੀ, ਕਿਰਪਾਨਾਂ ਸੀ।
ਨਾ ਨਾ ਇੱਕ ਵੀ ਨਹੀਂ ਸੀਸਾ ਟੁੱਟਿਆ ਗੱਡੀ ਦਾ, ਇਹ ਸਭ ਗੱਪ ਆ।
ਕੁਛ ਨਹੀਂ ਉਹਦਾ ਆਪਦੀ ਆਵਾਜ਼ ਉਠਾਉਂਦੇ ਗੱਲ ਬਈ ਜਿਹੜਾ ਜਦੋਂ ਆਪਣਾ ਟਿਕਰੀ ਬਾਰਡਰ ਤੇ ਬੈਠੇ ਆ ਸਾਰੇ, ਉਹਦਾ ਆਪਦਾ ਪ- ਲੈ ਕੇ ਗਏ ਸੀਗੇ ਵੀ ਜਿਹੜਾ ਕਾਲਾ ਕਾਨੂੰਨ ਹੈ ਉਹਨਾਂ 'ਚ ਇਹਨਾਂ ਨੇ ਆਪ ਕਿਹਾ ਸੀਗਾ ਵੀ ਅਸੀਂ ਵਾਪਸ ਲਵਾਂਗੇ ਸਾਰਾ ਕੁਛ ਹੈ। ਉਹਦਾ ਵ- ਉਹਦੀ ਆਵਾਜ਼ ਉਠਾਉਣ ਗਈ, ਉਹ ਪਛਾਈ ਮੋੜ ਤੇ ਕਿਸਾਨਾਂ ਨੂੰ ਤਾਂ ਗਾਂਹ ਡਾਂਗਾਂ ਮਰੀ ਜਾਂਦੇ ਆ ਇਹ।
ਠੀਕ ਹੈ, ਚੱਲ ਆ ਜਾਓ ਇੱਧਰ ਗੱਲਬਾਤ। ਬਾਬਾ ਜੀ ਸਤਿ ਸ੍ਰੀ ਅਕਾਲ।
ਨਹੀਂ, ਆਪਾਂ ਨਹੀਂ ਕਰਨਾ।
ਸਤਿ ਸ੍ਰੀ ਅਕਾਲ ਤਾਂ ਮੰਨ ਲਓ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਦੋ ਵਾਰੀ।
ਠੀਕ ਆ ਬਾਪੂ ਜੀ। ਬਾਪੂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ ਨੇ ਜੀ? ਤਾਂ ਦੋਸਤੋ ਇਹ ਗੱਲਬਾਤ lok sabha ਹਲਕਾ ਫਰੀਦਕੋਟ ਦੇ ਵਿੱਚ ਕੀਤੀ। ਤੁਹਾਡੇ ਬਾਰੇ ਅ, ਇਸ ਗੱਲ ਬਾਰੇ ਕੀ ਰਾਏ ਆ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਿਓ। ਜੁੜੇ ਰਹੋ safar television ਨਾਲ। ਸਤਿ ਸ਼੍ਰੀ ਅਕਾਲ।